ਕਈ ਵਾਰੀ ਨਾ ਸਾਡੇ ਮਨ ਦੇ ਅੰਦਰ ਗੰਦਲੇ, ਮੰਦਲੇ, ਮੈਲੇ, ਗਲੀਚ ਵਿਚਾਰਾਂ ਦੀ ਝੜੀ ਲੱਗ ਜਾਂਦੀ ਹੈ। ਕਈ ਵਾਰੀ ਐਸਾ ਹੁੰਦਾ ਹੈ ਕਿ ਕਾਮ ਨਾਲ, ਕ੍ਰੋਧ ਨਾਲ, ਈਰਸ਼ਾ ਨਾਲ, ਦਵੈਸ਼ ਨਾਲ ਭਰੇ ਹੋਏ ਵਿਚਾਰ ਜਿਹੜੇ ਨੇ, ਲਗਾਤਾਰ ਸਾਡੇ ਅੰਦਰ ਚੱਲਦੇ ਰਹਿੰਦੇ ਨੇ। ਮਹਾਰਾਜ ਕਹਿੰਦੇ ਨੇ, ਝੜ ਝੱਖੜ ਉਹਾੜ, ਲਹਿਰੀ ਵਹਿਣ ਲਖੇਸਰੀ। ਕਈ ਵਾਰੀ ਲੱਖਾਂ ਲਹਿਰਾਂ ਸਾਡੇ ਅੰਦਰ ਉੱਠਦੀਆਂ ਨੇ ਮਾੜੇ ਤੇ ਖੋਟੇ ਵਿਚਾਰਾਂ ਦੀਆਂ। ਉਹ ਕਾਮ ਨਾਲ ਲਿਬੜੇ ਹੋਏ ਵਿਚਾਰ ਹੋ ਸਕਦੇ ਨੇ, ਉਹ ਈਰਸ਼ਾ ਨਾਲ ਲਿਬੜੇ ਹੋਏ ਵਿਚਾਰ ਹੋ ਸਕਦੇ ਨੇ, ਉਹ ਦਵੈਸ਼ ਨਾਲ ਲਿਬੜੇ ਹੋਏ ਵਿਚਾਰ ਹੋ ਸਕਦੇ ਨੇ। ਲੱਖਾਂ ਲਹਿਰਾਂ ਜਿਹੜੀਆਂ ਨੇ, ਉਹ ਉੱਠਦੀਆਂ ਨੇ। ਇੱਕ ਗੱਲ ਜਿਹੜੀ ਹੈ, ਇਹਨੂੰ ਧਿਆਨ 'ਚ ਰੱਖਿਓ ਕਿ ਕੋਈ ਵੀ ਵਿਚਾਰ ਇਕੱਲਾ ਸਾਡੇ ਜ਼ਿਹਨ 'ਚ ਨਹੀਂ ਆਉਂਦਾ, ਉਹ ਆਪਣੇ ਨਾਲ ਰਲਦੇ ਮਿਲਦੇ ਵਿਚਾਰਾਂ ਨੂੰ ਨਾਲ ਲੈ ਕੇ ਆਉਂਦਾ ਹੈ। ਇਹ ਬਿਲਕੁਲ ਵੈਸੇ ਹੀ ਹੈ ਜੈਸੇ ਲਾਅ ਆਫ ਅਟਰੈਕਸ਼ਨ ਕੰਮ ਕਰਦਾ ਹੈ, ਲਾਅ ਆਫ ਗ੍ਰੈਵਿਟੀ ਕੰਮ ਕਰਦੀ ਹੈ। ਜਿਵੇਂ ਇੱਕ ਵਿਚਾਰ ਤੁਹਾਡੇ ਜ਼ਿਹਨ 'ਚ ਆਇਆ, ਉਹਨੇ ਕੀ ਕਰਨਾ ਹੈ? ਆਪਣੇ ਨਾਲ ਦੇ ਵਿਚਾਰ, ਰਲਦੇ ਮਿਲਦੇ ਵਿਚਾਰ ਜਿਹੜੇ ਨੇ, ਉਹਨਾਂ ਨੂੰ ਖਿੱਚਣਾ ਸ਼ੁਰੂ ਕਰ ਦੇਣਾ। ਇੱਕ ਲੜੀ ਬਣ ਜਾਣੀ ਹੈ। ਅਗਰ ਉਹ ਖੋਟਾ ਵਿਚਾਰ ਹੈ ਤੇ ਖੋਟੇ ਵਿਚਾਰਾਂ ਦੀ ਲੰਮੀ ਲੜੀ ਬਣ ਜਾਣੀ ਹੈ। ਅਗਰ ਉਹ ਖਰਾ ਵਿਚਾਰ ਹੈ ਤੇ ਖਰੇ ਵਿਚਾਰਾਂ ਦੀ ਵੀ ਇੱਕ ਲੜੀ ਬਣ ਜਾਂਦੀ ਹੈ। ਕੋਈ ਵੀ ਵਿਚਾਰ, ਪਹਿਲੀ ਗੱਲ ਇਹ ਧਿਆਨ ਰੱਖਣੀ ਹੈ ਕਿ ਕੋਈ ਵੀ ਵਿਚਾਰ ਇਕੱਲਾ ਨਹੀਂ ਆਉਂਦਾ, ਉਹ ਆਪਣੇ ਨਾਲ ਵਿਚਾਰਾਂ ਦੀ ਪੂਰੀ ਫੌਜ ਲੈ ਕੇ ਆਉਂਦਾ ਹੈ। ਅਗਰ ਮਾੜਾ ਵਿਚਾਰ ਹੈ, ਉਹਦੇ ਨਾਲ ਵੀ ਮਾੜੇ ਵਿਚਾਰ ਆਉਣਗੇ, ਅਗਰ ਚੰਗਾ ਵਿਚਾਰ ਹੈ, ਉਹਦੇ ਨਾਲ ਵੀ ਚੰਗੇ ਵਿਚਾਰ ਆਉਣਗੇ। ਪਾਤਸ਼ਾਹ ਕਹਿੰਦੇ, ਝੜ ਝੱਖੜ ਉਹਾੜ ਲਹਿਰੀ ਵਹਿਣ ਲਖੇਸਰੀ, ਕਿ ਲੱਖਾਂ ਲਹਿਰਾਂ ਉੱਠਦੀਆਂ ਨੇ, ਝੜੀ ਲੱਗ ਜਾਂਦੀ ਹੈ ਖੋਟੇ, ਮਾੜੇ, ਗੰਧਲੇ ਵਿਚਾਰਾਂ ਦੀ। ਕਿਉਂਕਿ ਇੱਕ ਵਿਚਾਰ ਆਉਂਦਾ ਹੈ, ਉਹਦੇ ਨਾਲ ਉਹ ਖੋਟੇ ਵਿਚਾਰ ਜਿਹੜੇ ਨੇ, ਆਪਣੇ ਆਪ ਲੜੀ ਬਣਨੀ ਸ਼ੁਰੂ ਹੋ ਜਾਂਦੀ ਹੈ। ਇੱਥੇ ਕਈ ਵਾਰ ਨਾ ਕਈ ਸੱਜਣਾਂ ਦਾ ਇਹ ਸਵਾਲ ਹੁੰਦਾ ਹੈ, ਕਈ ਸੱਜਣ ਇਹ ਗੱਲ ਕਹਿੰਦੇ ਨੇ ਕਿ ਜਦੋਂ ਅਸੀਂ Gurbani ਪੜ੍ਹਦੇ ਹਾਂ, ਜਦੋਂ ਅਸੀਂ ਗੁਰਦੁਆਰਾ ਸਾਹਿਬ ਬੈਠੇ ਹੁੰਦੇ ਹਾਂ, ਉਦੋਂ ਸਾਡੇ ਮਨ ਦੇ ਅੰਦਰ ਬਹੁਤ ਸਾਰੇ ਖੋਟੇ ਵਿਚਾਰ, ਮੈਲੇ ਗੰਧਲੇ ਵਿਚਾਰ ਚੱਲਦੇ ਨੇ। ਹਾਲਾਂਕਿ ਅੱਗੇ ਪਿੱਛੇ ਅਸੀਂ ਕੰਮ ਧੰਦਾ ਕਰਦੇ ਹੋਈਏ, ਕਾਰ ਵਿਹਾਰ ਕਰਦੇ ਹੋਈਏ, ਤਾਂ ਬਹੁਤੇ ਗੰਦੇ, ਮਾੜੇ, ਖੋਟੇ ਵਿਚਾਰ ਨਹੀਂ ਆਉਂਦੇ, ਪਰ ਜਦੋਂ Gurbani ਪੜ੍ਹਦੇ ਹਾਂ ਨਾ, ਉਦੋਂ ਹੀ ਇਹ ਮੈਲੇ ਵਿਚਾਰ ਕਿਉਂ ਆਉਂਦੇ ਨੇ? ਇੱਥੇ ਥੋੜ੍ਹਾ ਜਿਹਾ ਧਿਆਨ ਦਿਓ। ਪਹਿਲੀ ਗੱਲ ਤੇ ਇਹ ਹੈ ਕਿ ਸਾਨੂੰ ਇਹ ਸਭ ਤੋਂ ਵੱਡਾ ਭਰਮ ਹੈ, ਭੁਲੇਖਾ ਹੈ ਕਿ ਮਾੜੇ ਖੋਟੇ ਵਿਚਾਰ ਉਦੋਂ ਹੀ ਆਉਂਦੇ ਨੇ ਜਦੋਂ ਅਸੀਂ Gurbani ਪੜ੍ਹਦੇ ਹਾਂ ਜਾਂ ਗੁਰੂ ਚਰਨਾਂ 'ਚ ਬੈਠੇ ਹੁੰਦੇ ਹਾਂ, ਬਲਕਿ ਇਹ ਵਿਚਾਰ ਤੇ ਲਗਾਤਾਰ ਸਾਡੇ ਜ਼ਿਹਨ 'ਚ ਬਣੇ ਰਹਿੰਦੇ ਨੇ। ਹਾਂ, ਗੁਰੂ ਇੱਕ ਸਭ ਤੋਂ ਵੱਡੀ ਸਾਡੇ ਤੇ ਕਿਰਪਾ ਕਰਦਾ ਹੈ ਗੁਰੂ ਸ਼ੀਸ਼ੇ ਦੀ ਨਿਆਈਂ ਹੈ। ਜਿਵੇਂ ਆਪਾਂ ਸ਼ੀਸ਼ੇ ਦੇ ਸਾਹਮਣੇ ਜਾ ਕੇ ਖੜ੍ਹ ਜਾਂਦੇ ਹਾਂ ਨਾ, ਤੇ ਜਿਹੜਾ ਸਾਡੇ ਚਿਹਰੇ ਤੇ ਦਾਗ ਹੁੰਦਾ ਹੈ, ਸ਼ੀਸ਼ਾ ਸਾਨੂੰ ਦਿਖਾ ਦਿੰਦਾ ਹੈ। ਐਸਾ ਨਹੀਂ ਹੈ ਕਿ ਦਾਗ ਉਦੋਂ ਹੀ ਹੋਇਆ ਜਦੋਂ ਤੁਸੀਂ ਸ਼ੀਸ਼ੇ ਦੇ ਸਾਹਮਣੇ ਗਏ। ਦਾਗ ਤੇ ਪਹਿਲਾਂ ਵੀ ਸੀ, ਪਰ ਉਹ ਦਾਗ ਤੁਹਾਨੂੰ ਦਿਸਦਾ ਨਹੀਂ ਸੀ। ਜਦੋਂ ਤੁਸੀਂ ਸ਼ੀਸ਼ੇ ਦੇ ਸਾਹਮਣੇ ਗਏ, ਉਹਨੇ ਤੁਹਾਡੇ ਚਿਹਰੇ ਦਾ ਦਾਗ ਤੁਹਾਨੂੰ ਦਿਖਾ ਦਿੱਤਾ। ਅਗਰ ਚਿਹਰੇ ਤੇ ਕੁਝ ਵੀ ਹੈ, ਉਹਨੇ ਤੁਹਾਨੂੰ ਦਿਖਾ ਦੇਣਾ। ਇਸੇ ਤਰ੍ਹਾਂ ਗੁਰੂ ਦਰਪਣ ਦੀ ਨਿਆਈਂ ਹੈ। ਜਦੋਂ ਤੁਸੀਂ ਗੁਰੂ ਕੋਲ ਜਾਂਦੇ ਹੋ, ਗੁਰੂ ਕੀ ਕਰਦਾ? ਤੁਹਾਨੂੰ ਤੁਹਾਡਾ ਅਸਲ ਚਿਹਰਾ ਜਿਹੜਾ ਨਾ, ਉਹ ਦਿਖਾ ਦਿੰਦਾ ਵੀ ਤੂੰ ਦੇਖ ਆ ਹੈ। ਅਗਰ ਤੇਰੇ ਅੰਦਰ ਮਾੜੇ ਖੋਟੇ ਵਿਚਾਰ ਚੱਲਦੇ ਨੇ ਤੇ ਗੁਰੂ ਸਾਹਮਣੇ ਸ਼ੀਸ਼ੇ ਦੀ ਤਰ੍ਹਾਂ ਸਾਫ਼ ਤੁਹਾਨੂੰ ਦਿਖਾ ਦਿੰਦਾ ਹੈ ਕਿ ਆਹ ਗਲੀਚ, ਆਹ ਗੰਦੇ ਭੈੜੇ ਖੋਟੇ ਵਿਚਾਰ ਜਿਹੜੇ ਨੇ, ਉਹ ਤੁਹਾਡੇ ਅੰਦਰ ਚੱਲਦੇ ਪਏ ਨੇ। ਦੂਜਾ, ਕਈ ਵਾਰੀ ਕੋਈ ਸੱਜਣ ਸਾਡਾ ਬਿਮਾਰ ਹੁੰਦਾ ਹੈ, ਆਪਾਂ ਪ੍ਰਮਾਤਮਾ ਨਾ ਕਰੇ, ਆਪਾਂ ਉਹਦਾ ਪਤਾ ਲੈਣ ਜਾਂਦੇ ਹਾਂ, ਹਸਪੀਟਲ ਚਲੇ ਜਾਂਦੇ ਹਾਂ। ਉਹ ਕਈ ਵਾਰੀ ਕੀ ਹੁੰਦਾ ਹੈ ਕਿ ਬਾਈ ਚਾਂਸ ਮੰਨ ਲਓ ਤੁਸੀਂ ਪਤਾ ਲੈਣ ਗਏ ਤੇ ਉਸ ਬੰਦੇ ਨੂੰ ਖੂਨ ਦੀ ਜ਼ਰੂਰਤ ਸੀ, ਡਾਕਟਰ ਨੇ ਕਿਹਾ, ਤੁਸੀਂ ਕਿਹਾ ਜੀ ਖੂਨ ਮੇਰਾ ਲੈ ਲਓ। ਹੁਣ ਤੁਸੀਂ ਆਪਣਾ ਬਲੱਡ ਦੇ ਦਿੱਤਾ। 5-4 ਦਿਨਾਂ ਬਾਅਦ ਤੁਹਾਨੂੰ ਕਾਲ ਆਉਂਦੀ ਹੈ ਤੇ ਉਸ ਕਾਲ ਦੇ ਵਿੱਚ ਡਾਕਟਰ ਕਹਿੰਦਾ ਹੈ ਕਿ ਤੁਹਾਡੇ ਸਰੀਰ ਦੇ ਅੰਦਰ ਆਹ ਰੋਗ ਹੈ। ਹੁਣ ਐਸਾ ਨਹੀਂ ਹੈ ਕਿ ਤੁਸੀਂ ਡਾਕਟਰ ਕੋਲ ਗਏ ਤੇ ਖੂਨ ਦਿੱਤਾ ਤੇ ਫਿਰ ਉਹ ਰੋਗ ਹੋ ਗਿਆ। ਰੋਗ ਤੇ ਪਹਿਲਾਂ ਵੀ ਸੀ, ਪਰ ਤੁਹਾਨੂੰ ਪਤਾ ਨਹੀਂ ਸੀ। ਡਾਕਟਰ ਨੇ ਚੈੱਕ ਕੀਤਾ, ਤੁਹਾਡਾ ਭਲਾ ਹੋ ਗਿਆ, ਤੁਹਾਨੂੰ ਪਤਾ ਲੱਗ ਗਿਆ ਕਿ ਸਰੀਰ ਦੇ ਅੰਦਰ ਆ ਰੋਗ ਹੈ। ਬਿਲਕੁਲ ਸੇਮ ਇਸੇ ਤਰ੍ਹਾਂ ਹੁੰਦਾ ਹੈ ਜਦੋਂ ਅਸੀਂ ਗੁਰੂ ਕੋਲ ਜਾਂਦੇ ਹਾਂ, Gurbani ਪੜ੍ਹਦੇ ਹਾਂ ਤੇ ਸਾਨੂੰ ਸਮਝ ਪੈ ਜਾਂਦੀ ਹੈ, ਗੁਰੂ ਸ਼ੀਸ਼ੇ ਦੀ ਤਰ੍ਹਾਂ ਸਾਡੇ ਸਨਮੁਖ ਸਾਨੂੰ ਦਿਖਾ ਦਿੰਦਾ ਹੈ ਕਿ ਆਹ ਚੀਜ਼ ਜਿਹੜੀ ਹੈ ਉਹ ਤੁਹਾਡੇ ਅੰਦਰ ਚੱਲਦੀ ਪਈ ਹੈ, ਬਿਮਾਰੀ ਹੈ, ਮਾਨਸਿਕ ਤੌਰ ਤੇ ਤੁਹਾਡੇ ਅੰਦਰ ਆਹ ਚੀਜ਼ਾਂ ਜਿਹੜੀਆਂ ਨੇ ਚੱਲਦੀਆਂ ਪਈਆਂ ਨੇ, ਇਹਨਾਂ ਦਾ ਸੁਧਾਰ ਕਰੋ। ਕਈ ਵਾਰੀ ਨਾ ਆਪਾਂ ਸ਼ੀਸ਼ਾ ਦੇਖਦੇ ਹਾਂ, ਉਹਦੇ ਤੇ ਮਿੱਟੀ ਘੱਟਾ ਜੰਮਿਆ ਹੁੰਦਾ ਹੈ। ਆਪਾਂ ਜਦੋਂ ਦੇਖਦੇ ਹਾਂ ਤੇ ਸਾਨੂੰ ਆਪਣਾ ਚਿਹਰਾ ਸਾਫ਼ ਦਿਖਾਈ ਨਹੀਂ ਦਿੰਦਾ, ਚਿਹਰਾ ਦਿਖਾਈ ਨਹੀਂ ਦਿੰਦਾ। ਪਰ ਜਦੋਂ ਆਪਾਂ ਉਸ ਮਿੱਟੀ ਘੱਟੇ ਨੂੰ ਹਟਾ ਦਿੰਦੇ ਹਾਂ ਤੇ ਫਿਰ ਸਾਨੂੰ ਸਾਡਾ ਚਿਹਰਾ ਸਾਫ਼ ਦਿਖਾਈ ਦੇਣਾ ਸ਼ੁਰੂ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਗੁਰੂ ਸਾਡੇ ਤੇ ਕਿਰਪਾ ਕਰਦਾ ਹੈ। ਜਦੋਂ ਗੁਰੂ ਕੋਲ ਜਾਂਦੇ ਹਾਂ, ਜਿਹੜੀ ਸਾਡੇ ਮਨ ਤੇ ਪਈ ਹੋਈ ਧੂੜ ਹੁੰਦੀ ਹੈ ਨਾ, ਗੁਰੂ ਉਸ ਨੂੰ ਹਟਾ ਦਿੰਦਾ ਹੈ ਤੇ ਜਦੋਂ ਹੀ ਧੂੜ ਹਟਦੀ ਹੈ, ਤੁਹਾਨੂੰ ਤੁਹਾਡਾ ਅਸਲ ਚਿਹਰਾ ਦਿਖਾਈ ਦਿੰਦਾ ਹੈ। ਉਹ ਅਸਲ ਚਿਹਰਾ ਕਰੂਪ ਹੈ ਕਿ ਸੋਹਣਾ ਹੈ, ਉਹ ਬਿਲਕੁਲ ਸਾਫ਼ ਤੁਹਾਨੂੰ ਦਿਖਾਈ ਦੇਣਾ ਸ਼ੁਰੂ ਹੋ ਜਾਂਦਾ ਹੈ। ਤੋ ਇਹ ਗੁਰੂ ਦਾ ਤਰਸ ਹੈ ਕਿ ਜਦੋਂ ਅਸੀਂ ਗੁਰੂ ਕੋਲ ਜਾਂਦੇ ਹਾਂ, ਗੁਰੂ ਸਾਨੂੰ ਦੱਸਦਾ ਹੈ ਕਿ ਆਹ ਹੈ ਤੇਰਾ ਅੰਦਰ ਔਰ ਤੈਨੂੰ ਸੁਧਾਰ ਦੀ ਜ਼ਰੂਰਤ ਹੈ। ਤੇ ਜਦੋਂ ਆਪਾਂ ਗੁਰੂ ਕੋਲ ਪਹੁੰਚ ਗਏ, ਫਿਰ ਗੁਰੂ ਸਾਨੂੰ ਇਹ ਸਮਝਾਉਂਦਾ ਹੈ ਕਿ ਭਾਂਡਾ ਧੋਏ ਬੈਸ ਧੂਪ ਦੇਵੋ, ਤਉ ਦੂਧੇ ਕੋ ਜਾਵੋ, ਦੂਧ ਕਰਮ ਫੁਨ ਸੁਰਤ ਸਮਾਇਨ ਹੋਏ ਨਿਰਾਸ ਜਮਾਵੋ। ਕਿ ਪਹਿਲਾਂ ਮਨ ਰੂਪੀ ਭਾਂਡੇ ਨੂੰ ਧੋ।
ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਏਸੀ। ਹੁਣ ਇਹ ਭਾਂਡਾ ਬਾਹਰੋਂ ਧੋਣ ਨਾਲ ਅੱਛਾ ਨਹੀਂ ਹੋਣਾ। ਮਹਾਰਾਜ ਕਹਿੰਦੇ ਜਦੋਂ ਤੂੰ ਅੰਦਰੋਂ ਧੋਏਗਾ ਫਿਰ ਅੱਛਾ ਹੋਏਗਾ। ਤੇ ਕਿਵੇਂ ਅੱਛਾ ਹੋਏਗਾ? ਏਤ ਦੁਆਰੈ ਧੋਏ, ਗੁਰੂ ਦੁਆਰੈ ਹੋਏ ਸੋਝੀ ਪਾਇਸੀ, ਏਤ ਦੁਆਰੈ ਧੋਏ ਹੱਛਾ ਹੋਏਸੀ। ਪਹਿਲਾ ਗੁਰੂ ਤੁਹਾਨੂੰ ਦਿਖਾਉਂਦਾ ਹੈ, ਜਦੋਂ ਤੁਸੀਂ Gurbani ਪੜ੍ਹਦੇ ਹੋ, ਮਨ 'ਚ ਮੈਲੇ ਕੁਚੈਲੇ ਗੰਧਲੇ ਵਿਚਾਰ ਆਉਂਦੇ ਨੇ, ਉਹ ਚੰਗਾ ਲੱਛਣ ਹੈ, ਤੁਹਾਨੂੰ ਪਤਾ ਲੱਗ ਗਿਆ ਕਿ ਤੁਹਾਡੇ ਅੰਦਰ ਬਿਮਾਰੀ ਹੈ। ਉਹ ਕਈ ਵਾਰੀ ਐਸਾ ਹੁੰਦਾ ਹੈ ਕਿ ਕੁਝ ਬਿਮਾਰੀਆਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਸਾਡੇ ਸਰੀਰ ਵਿੱਚ ਆਉਂਦੀਆਂ ਨੇ ਤੇ ਜਿਵੇਂ ਆਉਂਦੀਆਂ ਨੇ ਸਾਡਾ ਸਰੀਰ ਕੁਝ ਲੱਛਣ ਪ੍ਰਗਟ ਕਰਨੇ ਸ਼ੁਰੂ ਕਰ ਦਿੰਦਾ ਹੈ, ਸਾਨੂੰ ਪਤਾ ਲੱਗ ਜਾਂਦਾ ਹੈ ਕਿ ਸਰੀਰ 'ਚ ਬਿਮਾਰੀ ਆ ਗਈ ਹੈ। ਪਰ ਕੁਝ ਬਿਮਾਰੀਆਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਆਉਂਦੀਆਂ ਨੇ ਪਰ ਉਹ ਪ੍ਰਗਟ ਨਹੀਂ ਕਰਦੀਆਂ, ਸਰੀਰ 'ਚ ਕੋਈ ਲੱਛਣ ਦਿਖਾਈ ਨਹੀਂ ਦਿੰਦੇ, ਪਰ ਉਹ ਆਪਣਾ ਕੰਮ ਕਰਦੀਆਂ ਰਹਿੰਦੀਆਂ ਨੇ ਔਰ ਉਦੋਂ ਹੀ ਪਤਾ ਲੱਗਦਾ ਜਦੋਂ ਸਰੀਰ ਨੂੰ ਪੂਰਾ ਖਤਮ ਕਰ ਦਿੰਦੀਆਂ ਨੇ ਤੇ ਫਿਰ ਉਹਦਾ ਕੋਈ ਇਲਾਜ ਨਹੀਂ ਹੁੰਦਾ। ਸੋ ਇਹ ਚੰਗਾ ਲੱਛਣ ਹੈ ਕਿ ਜਦੋਂ ਅਸੀਂ ਗੁਰੂ ਕੋਲ ਆਉਂਦੇ ਹਾਂ, ਸਾਨੂੰ ਗੁਰੂ ਦੱਸ ਦਿੰਦਾ ਹੈ ਕਿ ਤੇਰੇ ਅੰਦਰ ਆਹ ਰੋਗ ਹੈ, ਇਹਦਾ ਇਲਾਜ ਕਰਵਾ। ਮਹਾਰਾਜ ਕਹਿੰਦੇ ਝੜ ਝੱਖੜ ਉਹਾੜ ਲਹਿਰੀ ਵਹਿਣ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜਦੋਂ ਕਾਮ ਦੀਆਂ, ਕ੍ਰੋਧ ਦੀਆਂ, ਲੋਭ ਦੀਆਂ ਉੱਚੀਆਂ ਉੱਚੀਆਂ ਲਹਿਰਾਂ ਉੱਠਦੀਆਂ ਨੇ, ਕਾਮ ਨਾਲ ਲਿਬੜੇ ਹੋਏ ਵਿਚਾਰਾਂ ਦੀ ਝੜੀ ਲੱਗ ਜਾਂਦੀ ਹੈ, ਤੇ ਫਿਰ ਮਹਾਰਾਜ ਕਹਿੰਦੇ ਸਤਿਗੁਰ ਸਿਉ ਅਲਾਏ, ਕਿ ਗੁਰੂ ਨੂੰ ਕਹਿ, ਗੁਰੂ ਨੂੰ ਕਹੇਗਾ ਤੇ ਫਿਰ ਇਹ ਜਿਹੜਾ ਖੋਟੇ ਵਿਚਾਰਾਂ ਦਾ ਤਾਂਤਾ ਹੈ ਤੇਰੇ ਅੰਦਰ, ਇਹ ਖਤਮ ਹੋ ਜਾਏਗਾ, ਮਾੜੇ ਵਿਚਾਰ ਆਉਣੇ ਖਤਮ ਹੋ ਜਾਣਗੇ। ਇਹ ਗੁਰੂ ਦਾ ਤਰਸ ਹੁੰਦਾ ਹੈ, ਤਾਂ ਜਾ ਕੇ ਫਿਰ ਸਾਡਾ ਮਨ ਜਿਹੜਾ ਹੈ ਉਹ ਪਾਕ ਹੁੰਦਾ ਹੈ, ਪਵਿੱਤਰ ਹੁੰਦਾ ਹੈ ਤੇ ਅਸੀਂ ਇਹਨਾਂ ਵਿਚਾਰਾਂ ਤੋਂ ਛੁੱਟ ਜਾਂਦੇ ਹਾਂ। ਅਗਰ ਇਹ ਵਿਚਾਰ ਤੁਹਾਨੂੰ ਚੰਗੇ ਲੱਗੇ ਹੋਣ ਤੇ ਤੁਸੀਂ ਇਹਨਾਂ ਨੂੰ ਅੱਗੇ ਸ਼ੇਅਰ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।